ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਜਾ ਰਹੇ ਹਾਂ Mango Mastani. ਇਹਦੇ ਵਾਸਤੇ ਅਸੀਂ ਦੋ ਅੰਬ ਲਏ ਆ। ਇੱਕ ਅੰਬ ਨੂੰ ਅਸੀਂ ਇਸ ਤਰ੍ਹਾਂ ਇੱਕ ਨਾਲ ਕੱਟ ਲਵਾਂਗੇ ਛੋਟੇ ਛੋਟੇ ਟੁਕੜਿਆਂ ਦੇ ਵਿੱਚ, ਜ਼ਿਆਦਾ ਵੱਡੇ ਨਹੀਂ ਕਰਾਂਗੇ। ਲਓ ਜੀ, ਇਹ ਸਾਡੇ ਇੱਕ ਅੰਬ ਅਸੀਂ ਕੱਟ ਲਿਆ ਔਰ ਇੱਕ ਅੰਬ ਦਾ ਅਸੀਂ ਪਲਪ ਤਿਆਰ ਕਰਾਂਗੇ। ਇਹਨੂੰ ਗ੍ਰਾਈਂਡਰ 'ਚ ਪਾਵਾਂਗੇ। ਲਓ ਜੀ, ਅਸੀਂ ਇਹਨੂੰ ਗ੍ਰਾਈਂਡ ਕਰਾਂਗੇ। ਲਓ ਜੀ, ਗਲਾਸ ਧੋ ਕੇ ਅਸੀਂ ਠੰਡੇ ਕਰ ਲਏ ਆ। ਹੁਣ ਇਹਨਾਂ ਦੇ ਵਿੱਚ ਪਾਵਾਂਗੇ ਅਸੀਂ ਰੂਹ ਅਫਜ਼ਾ, ਦੋਵਾਂ ਗਲਾਸਾਂ ਦੇ ਵਿੱਚ ਲਗਾਵਾਂਗੇ। ਔਰ ਇਹਦੇ ਵਿੱਚ ਪਾਵਾਂਗੇ ਕੱਟੇ ਹੋਏ ਮੈਂਗੋ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਅੰਬ ਦਾ ਪਲਪ ਜਿਹੜਾ ਬਣਾ ਕੇ ਰੱਖਿਆ ਸੀ। ਔਰ ਇਹਦੇ ਵਿੱਚ ਪਾਵਾਂਗੇ ਹੁਣ ਅਸੀਂ ਆਈਸਕ੍ਰੀਮ। ਔਰ ਇਹਦੇ ਵਿੱਚ ਪਾਵਾਂਗੇ ਅਸੀਂ ਬਦਾਮਾਂ ਦੀਆਂ ਗਿਰੀਆਂ, ਸੌਗੀ। ਔਰ ਇਹਦੇ ਵਿੱਚ ਪਾਵਾਂਗੇ ਟੂਟੀ ਫਰੂਟੀ। ਇਹ ਸਾਡੇ ਕੋਲ ਗ੍ਰੀਨ ਕਲਰ ਦੀ ਹੈ, ਰੈੱਡ ਕਲਰ ਦੀ ਨਹੀਂ ਹੈ। ਤੁਹਾਡੇ ਕੋਲ ਜਿਹੜੀ ਵੀ ਹੈਗੀ, ਤੁਸੀਂ ਉਹੀ ਯੂਜ਼ ਕਰ ਸਕਦੇ ਹੋ, ਬਹੁਤ ਵਧੀਆ ਲੱਗਦੀ ਹੈ। ਔਰ ਇਹਦੇ ਵਿੱਚ ਫਿਰ ਥੋੜਾ ਪਾਵਾਂਗੇ ਅਸੀਂ ਮੈਂਗੋ ਪਲਪ।
ਲਓ ਜੀ, ਸਾਡੀ ਬਹੁਤ ਸੋਹਣੀ ਬਣ ਕੇ Mango Mastani ਰੈਡੀ ਹੈ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ। ਔਰ ਗਰਮੀਆਂ ਵਿੱਚ ਬਹੁਤ ਸਵਾਦ ਲੱਗਦੀ ਹੈ। ਠੰਡੀ ਠੰਡੀ ਆਈਸਕ੍ਰੀਮ ਪਾਈ ਹੈ ਔਰ ਕਲਰ ਵੀ ਬਹੁਤ ਸੋਹਣਾ ਇਹਦਾ। ਤੁਸੀਂ ਆਪਣੇ ਘਰ ਵਿੱਚ ਟਰਾਈ ਕਰੋ, ਬਹੁਤ ਸਵਾਦ ਲੱਗਦੀ ਹੈ। Thank you ਜੀ। ਲਓ ਜੀ।